ਅਤਿਨ ਅਗਨੀਹੋਤਰੀ ਬਹੁਤ ਬਹੁਤ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦਾ ਤਾਂ ਪੰਜਾਬ ਸਰਕਾਰ ਤਾਂ ਸਾਡੇ ਸੀਐਮ ਸਰਦਾਰ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਮੈਨੂੰ ਨਸ਼ਾ ਮੁਕਤੀ ਮੋਰਚੇ 'ਚ ਦੁਆਬਾ ਜ਼ੋਨ ਦਾ ਵਾਈਸ ਕੋਆਰਡੀਨੇਟਰ ਲਗਾਇਆ। ਤਾਂ ਨਾਲ ਹੀ ਮੈਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਮੈਨੂੰ ਜੇਡੀਏ ਦੇ ਵਿੱਚ as a non official member Jalandhar ਦੇ ਵਿੱਚ ਲਗਾਇਆ। ਮੈਂ ਬਹੁਤ ਬਹੁਤ ਧੰਨਵਾਦ ਆ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਤਾਂ ਸਾਡੇ ਪੰਜਾਬ ਪ੍ਰਭਾਰੀ ਮਨੀਸ਼ ਸਿਸੋਦੀਆ ਜੀ, ਨਾਲ ਜਲੰਧਰ ਦੇ ਸਾਰੇ ਸਾਡੇ ਐਮਐਲਏ, ਮੰਤਰੀ, ਸੰਗਠਨ ਇੰਚਾਰਜ। ਤਾਂ ਮੈਂ ਸਭ ਤੋਂ ਜ਼ਿਆਦਾ ਧੰਨਵਾਦ ਆ ਸਾਡੀ ਨਸ਼ਾ ਮੁਕਤੀ ਟੀਮ ਜਲੰਧਰ ਦਾ, ਜਿਹਦੇ ਵਿੱਚ ਮੈਂ ਡਿਸਟ੍ਰਿਕਟ ਕੋਆਰਡੀਨੇਟਰ ਦੇ ਰੂਪ 'ਚ ਕੰਮ ਕੀਤਾ। ਤਾਂ ਅੱਜ ਇਹਨਾਂ ਦੀ ਵਜ੍ਹਾ ਨਾਲ ਹੀ ਮੈਨੂੰ ਪਾਰਟੀ ਨੇ ਪ੍ਰਮੋਟ ਕਰਕੇ ਦੁਆਬੇ ਦੇ ਵਿੱਚ ਜ਼ੋਨ ਵਾਈਸ ਕੋਆਰਡੀਨੇਟਰ ਦਾ ਪਦ ਨਾਲ ਨਵਾਜ਼ਿਆ। ਬਹੁਤ ਬਹੁਤ ਧੰਨਵਾਦ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸੋ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਆ ਅਗਨੀਹੋਤਰੀ ਜੀ ਨੂੰ, ਜੋ ਨਸ਼ਾ ਮੁਕਤੀ ਮੋਰਚਾ ਦੇ ਜਲੰਧਰ ਦੇ ਕੋਆਰਡੀਨੇਟਰ ਸੀ ਤੇ ਪਾਤਸ਼ਾਹ ਨੇ ਰਹਿਮਤ ਕੀਤੀ, ਕਿਰਪਾ ਕੀਤੀ। ਇਹਨਾਂ ਦੀ ਮਿਹਨਤ ਨੂੰ ਦੇਖਦੇ ਹੋਇਆਂ ਪਾਰਟੀ ਨੇ ਤੇ ਸਰਕਾਰ ਨੇ ਇਹਨਾਂ ਨੂੰ ਦੁਆਬਾ ਜ਼ੋਨ ਦਾ ਵਾਇਸ ਕੋਆਰਡੀਨੇਟਰ ਲਾਇਆ। ਸੋ ਮੈਂ ਇਹਨਾਂ ਨੂੰ ਜਿੱਥੇ ਵਧਾਈ ਦੇ ਰਿਹਾ, ਉੱਥੇ ਬਾਕੀ ਸਾਰੇ ਸਾਥੀਆਂ ਨੂੰ ਵੀ ਬੇਨਤੀ ਕਰਦਾ ਕਿ ਜਿੱਦਾਂ ਇਹਨਾਂ ਨੇ ਅਣਥੱਕ ਮਿਹਨਤ ਕਰਕੇ ਤੇ ਅੱਗੇ ਆਪਣਾ ਰੁਤਬਾ ਵਧਾਇਆ, ਦੁਆਬਾ ਜ਼ੋਨ ਦੇ ਵਿੱਚ ਗਏ ਨੇ, ਪਾਤਸ਼ਾਹ ਨੂੰ ਪੰਜਾਬ ਦੇ ਵਿੱਚ ਵੀ ਉੱਤੇ ਰੁਤਬੇ 'ਚ ਲੈ ਕੇ ਜਾਵੇ ਤੇ ਜਿੰਨੇ ਸਾਡੇ ਸਾਰੇ ਸਾਥੀ ਨੇ, ਸਾਰਿਆਂ ਦੀ ਮਿਹਨਤ ਨੂੰ ਫਲ ਲੱਗਣ, ਸਰਕਾਰ ਇਹਨਾਂ ਨੂੰ ਚੰਗੇ ਅਹੁਦਿਆਂ ਤੇ ਨਵਾਜੇ, ਪਾਰਟੀ ਇਹਨਾਂ ਨੂੰ ਚੰਗੇ ਅਹੁਦਿਆਂ ਤੇ ਨਵਾਜੇ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਪਾਰਟੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੁੱਧ ਨਸ਼ਿਆਂ ਵਿਰੁੱਧ ਅੱਜ ਜਿਹੜੀ ਸਾਡੀ ਟੀਮ ਹੈ, ਸਾਰੀ ਇਕੱਠੀ ਹੋਈ ਹੈ ਇੱਥੇ। ਅਸੀਂ ਅਗਨੀਹੋਤਰੀ ਨੂੰ ਵਧਾਈ ਦਿੰਦੇ ਹਾਂ, ਇਹਨਾਂ ਨੂੰ ਦੁਆਬਾ ਜ਼ੋਨ ਦਾ ਜਿਹੜਾ ਵਾਈਸ ਕੋਆਰਡੀਨੇਟਰ ਲਾਇਆ। ਅਸੀਂ ਬਹੁਤ ਬਹੁਤ ਸਾਰੀ ਪਾਰਟੀ ਵੱਲੋਂ, ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਇੱਦਾਂ ਹੀ ਤਰੱਕੀ ਕਰਦੇ ਰਹੀਏ ਤੇ ਯੁੱਧ ਨਸ਼ਿਆਂ ਵਿਰੁੱਧ ਅਸੀਂ ਅੱਗੇ ਹੋ ਕੇ ਵੀ ਸਾਰਾ ਕੰਮ ਕਰਾਂਗੇ। ਜਿੱਥੇ ਕੋਈ ਨਸ਼ਾ ਵੇਚ ਰਿਹਾ ਹੈ ਜਾਂ ਉਹਨੂੰ ਅਸੀਂ ਇਤਲਾਹ ਦਿਆਂਗੇ ਪੁਲਿਸ ਨੂੰ, ਜਾਂ ਇਹਨੂੰ ਇਤਲਾਹ ਦਿਆਂਗੇ ਜੋ ਸਾਡੇ ਸੀਨੀਅਰ ਹੈ, ਜੋ ਬੱਚੇ ਨਸ਼ਾ ਕਰ ਰਹੇ, ਉਹਨਾਂ ਬੱਚਿਆਂ ਦਾ ਵੀ ਅਸੀਂ ਨਸ਼ਾ ਛੁਡਵਾ ਕੇ ਜਿਹੜੀ ਸਾਡੀ ਆਮ ਪਾਰਟੀ ਹੈ, ਉਹਨੂੰ ਵਧੀਆ ਤਰੀਕੇ ਨਾਲ ਅਸੀਂ ਸਾਰਾ ਕੰਮ ਕਰਕੇ ਸੈਂਟਰ ਤੋਂ ਦਿਖਾਵਾਂਗੇ।